ਇੱਕ ਗੱਲ ਤਾਂ ਬਿਲਕੁਲ ਸੱਚ ਹੈ ਜੀ, ਕਹਿੰਦੇ ਮਾਵਾਂ ਨਾਲੋਂ ਵੱਧ ਪਿਆਰੀਆਂ ਨਾ ਸੱਸਾਂ ਹੋ ਜਾਂਦੀਆਂ ਨੇ, ਜਦੋਂ ਉਹ ਕਿਰਦਾਰ ਸੱਸਾਂ ਦਾ ਨਹੀਂ ਮਾਵਾਂ ਦੇ ਵਾਂਗ ਨਿਭਾਉਂਦੀਆਂ ਨੇ।
ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ। ਅੱਜ ਆਪਾਂ ਬਣਾਉਣ ਲੱਗੇ ਸੀ ਸਪੈਸ਼ਲੀ ਕੱਦੂ ਪੂਰੀ, ਠੀਕ ਹੈ। ਮੈਂ ਕਿਹਾ ਚਲੋ ਕੱਦੂ ਪੂਰੀ ਬਣਾਉਣ ਲੱਗੀ ਸੀ, ਇਹਦੀ ਰੈਸਿਪੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਹੁੰਦੇ ਆ ਕਿ ਮਤਲਬ ਤੁਸੀਂ ਇਹ ਪੂਰੀਆਂ ਜਿਹੜੀਆਂ ਮੈਂ ਬਣਾਉਂਦੇ ਹੁੰਦੇ ਹੋ, ਇਹ ਵਾਈਟ ਕਿੱਦਾਂ ਬਣਦੀਆਂ ਹਨਾ, ਇਹ ਫੁੱਲੀਆਂ ਕਿੱਦਾਂ ਬਣਦੀਆਂ, ਮਤਲਬ ਫੁੱਲ ਕੇ ਬਣਦੀਆਂ, ਨਰਮ ਬਣਦੀਆਂ, ਤੇ ਮੈਂ ਕਿਸ ਤਰ੍ਹਾਂ ਬਣਾਉਂਦੀ ਹੁੰਦੀ ਹਾਂ। ਮੈਂ ਸਾਰੀ ਹਰ ਇੱਕ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੀ, ਕਰਦੀ ਵੀ ਆ, ਤੁਹਾਨੂੰ ਪਤਾ ਹੀ ਹੈ, ਤੇ ਕਰਾਂਗੀ ਵੀ, ਠੀਕ ਹੈ ਜੀ। ਜਿਵੇਂ ਕਿ ਤੁਸੀਂ ਬਹੁਤ ਸਾਰੀਆਂ ਵੀਡੀਓ ਨੂੰ ਬਹੁਤ ਸਾਰਾ ਪਿਆਰ ਵੀ ਦਿੰਦੇ ਹੋ ਤੇ ਕਈਆਂ ਨੂੰ ਤਾਂ ਬਿਲਕੁਲ ਹੀ ਨਹੀਂ ਦਿੰਦੇ, ਤੇ ਅੱਜ ਦੀ ਵੀਡੀਓ ਨੂੰ ਪਿਆਰ ਦਈਓ ਤੇ ਬਿਲਕੁਲ ਧਿਆਨ ਨਾਲ ਦੇਖਿਓ। ਤੇ ਆਹ ਦੇਖੋ ਜੀ ਕੱਦੂ, ਇੱਕ ਤਾਂ ਆਉਂਦੇ ਨਾ ਗੋਲ ਕੱਦੂ, ਉਹ ਨਹੀਂ ਹੈ। ਆਹ ਦੇਖੋ ਤੁਸੀਂ ਦੇਖ ਸਕਦੇ ਜਿਵੇਂ ਖੀਰੇ ਵਾਂਗੂ ਕੱਦੂ ਨਹੀਂ ਆਉਂਦੇ, ਅੱਜ ਕੱਲ ਇਹ ਵਾਲੇ ਕੱਦੂ ਆਉਣ ਲੱਗ ਗਏ ਆ, ਠੀਕ ਹੈ ਜੀ। ਇਹ ਕੱਦੂ ਮੈਂ ਲਏ ਸੀਗੇ, ਡੇਢ ਕਿਲੋ ਦੇ ਕਰੀਬ ਕੱਦੂ ਹੈ। ਮੈਂ ਕਿਹਾ ਚਲੋ ਕੱਦੂ ਪੂਰੀ ਬਣਾਵਾਂਗੇ। ਕੱਦੂ ਇੱਕ ਐਸੀ ਚੀਜ਼ ਹੈ ਜਿਵੇਂ ਹਿਸਕੇ ਥੋੜਾ ਜਿਹਾ ਬਣ ਜਾਂਦਾ ਨਾ, ਤੇ ਮੈਂ ਕਿਹਾ ਚਲੋ ਨਾਲੇ ਇਹਦੀ ਰੈਸਿਪੀ ਵੀ ਸ਼ੇਅਰ ਕਰੂੰਗੀ ਤੇ ਨਾਲੇ ਤੁਹਾਨੂੰ ਦੱਸੂਗੀ ਕਿ ਆਪਣੀਆਂ ਪੂਰੀਆਂ ਜਿਹੜੀਆਂ ਆਪਾਂ ਬਣਾਉਂਦੇ ਆ ਕਿੱਦਾਂ ਵਧੀਆ ਬਣਾਉਂਦੇ ਆ। ਕੱਦੂ ਮੈਂ ਕਿਹਾ ਚਲੋ ਪਹਿਲਾਂ ਸਭ ਤੋਂ ਪਹਿਲਾਂ ਆਟਾ ਕਿਉਂ ਮੈਂ ਪੂਰੀਆਂ ਦਾ ਗੁੰਨਣ ਲੱਗੀ ਆ, ਕਿਉਂਕਿ ਜੇ ਪੂਰੀਆਂ ਦਾ ਆਟਾ ਮੈਂ ਪਹਿਲਾਂ ਗੁੰਨੂਗੀ ਨਾ, ਇਹਦਾ ਬਹੁਤ ਵਧੀਆ ਮਤਲਬ ਜਦੋਂ ਵੀ ਕਦੀ ਤੁਸੀਂ ਕੋਈ ਵਧੀਆ ਮਤਲਬ ਫਲੇਵਰ ਆਂਦਾ ਹੈ, ਟੇਸਟ ਵੀ ਆਂਦਾ ਹੈ, ਫੁੱਲਦੀਆਂ ਵੀ ਹੈ ਤੇ ਸੋਹਣੀਆਂ ਵੀ ਬਣਦੀਆਂ, ਠੀਕ ਹੈ ਜੀ। ਤੇ ਬਹੁਤ ਸਾਰੀਆਂ ਭੈਣਾਂ ਹੁੰਦੀਆਂ ਜਿਵੇਂ ਬਾਅਦ ਚੋਂ ਬਣਾਉਂਦੀਆਂ ਨਾ, ਤੇ ਆਟਾ ਆਪਾਂ ਬਾਅਦ ਚੋਂ ਗੁੰਨ ਲੈਂਦੇ, ਬਾਅਦ ਚੋਂ ਨਹੀਂ ਗੁੰਨਣਾ। ਆਪਾਂ ਸਬਜ਼ੀ ਕੱਟਣ ਲੱਗੇ ਸੀ, ਮੈਂ ਕਿਹਾ ਚਲੋ ਕੱਦੂ ਕੱਟਦੇ ਆ, ਤੇ ਉਸ ਤੋਂ ਪਹਿਲਾਂ ਮੈਂ ਪਹਿਲਾਂ ਆਟਾ ਗੁੰਨ ਕੇ ਰੱਖ ਦਿੰਨੀ ਆ। ਇੱਧਰੋਂ ਆਪਾਂ ਤੜਕਾ ਲਾਵਾਂਗੇ ਤਦ ਤੱਕ ਸਾਡਾ ਜਿਵੇਂ ਆਪਾਂ ਭਟੂਰਿਆਂ ਦਾ ਆਟਾ ਗੁੰਨਦੇ ਆ ਨਾ, ਇਸ ਤਰ੍ਹਾਂ ਇਸ ਕਰਕੇ ਇਹਨੂੰ ਮੈਂ ਪਹਿਲਾਂ ਗੁੰਨ ਕੇ ਰੱਖੂੰਗੀ ਭਟੂ ਇਹ ਵਾਲੇ ਆਟੇ ਨੂੰ, ਠੀਕ ਹੈ ਜੀ। ਇਹ ਆਟਾ ਤੁਸੀਂ ਜੇ ਮੈਦਾ ਬਿਲਕੁਲ ਨਾ ਖਾਇਆ ਕਰੋ, ਕੋਸ਼ਿਸ਼ ਕੋਸ਼ਿਸ਼ ਇਹੀ ਕਰੋ ਕਿ ਜਿਵੇਂ ਕਹਿ ਦਿੰਦੇ ਨਾ ਸਾਨੂੰ ਭਟੂ ਮੈਦਾ ਮੰਗਵਾ ਕੇ ਭਟੂਰਾ ਟਾਈਪ ਬਣਾਉਂਦੇ ਆ, ਮੈਂ ਤਾਂ ਤੁਹਾਨੂੰ ਇਹੀ ਸਲਾਹ ਦਊਂਗੀ ਕਿ ਮੈਦਾ ਬਿਲਕੁਲ ਨਾ ਖਾਓ, ਮੈਦੇ ਦੀ ਪੂਰੀ ਬਿਲਕੁਲ ਨਾ ਖਾਓ, ਕਿਉਂਕਿ ਇਹ ਸਾਡੀਆਂ ਆਂਤਾਂ ਦੇ ਵਿੱਚ ਜਾ ਕੇ ਜੰਮ ਜਾਂਦੀ ਹੈ, ਠੀਕ ਹੈ, ਸਾਨੂੰ ਬਹੁਤ ਜ਼ਿਆਦਾ ਨੁਕਸਾਨ ਦਿੰਦੀ ਹੈ। ਤੇ ਇਹ ਦੇਖੋ ਜੀ, ਮੈਂ ਚੁੰਨੀ ਦੇ ਵਿੱਚ ਮੈਦਾ ਕੱਢ ਲਿਆ। ਇਹ ਆਟਾ ਜਿਹੜਾ ਨਾ ਮੈਂ ਚੁੰਨੀ ਦੇ ਵਿੱਚ ਮੈਦਾ ਕੱਢਿਆ, ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨਾ ਮੁਲਾਇਮ ਮੁਲਾਇਮ ਆਟਾ ਹੈ ਨਾ। ਇਹ ਘਰ ਦਾ ਆਟਾ ਸਾਡਾ ਪੀਸਿਆ, ਤੇ ਮੈਂ ਚੁੰਨੀ ਦੇ ਵਿੱਚ ਜਿਵੇਂ ਆਪਾਂ ਸੇਵੀਆਂ ਵੱਟਣ ਲਈ ਕੱਢਦੇ ਆ ਨਾ, ਇਸ ਤਰ੍ਹਾਂ ਕਰਕੇ ਕੱਢ ਲਿਆ ਇਹਨੂੰ, ਠੀਕ ਹੈ। ਹਲਕਾ ਜਿਹਾ ਆਪਾਂ ਇਹਦੇ ਵਿੱਚ ਹੁਣ ਕਿਵੇਂ ਕੀ ਕੁਝ ਪਾਣਾ ਹੈ, ਜੋ ਜੋ ਪਾਣਾ ਉਹੀ ਤੁਹਾਡੇ ਨਾਲ ਮੈਂ ਹਰ ਇੱਕ ਚੀਜ਼ ਸ਼ੇਅਰ ਕਰੂੰਗੀ, ਠੀਕ ਹੈ ਜੀ। ਥੋੜਾ ਜਿਹਾ ਮੈਂ ਦੇਖੋ ਜੀ ਆਟਾ ਲੈ ਲਿਆ, ਆਪਣੀ ਫੈਮਿਲੀ ਮੁਤਾਬਕ ਲੈਣਾ। ਆਹ ਦੇਖੋ ਜੀ, ਇੱਕ ਚਮਚ ਦੇ ਕਰੀਬ ਤੁਸੀਂ ਇਹਦੇ ਵਿੱਚ ਥੋੜਾ ਜਿਹਾ ਦੇਖੋ ਜੀ, ਥੋੜਾ ਜਿਹਾ ਮਿੱਠਾ, ਜਿਹਨੂੰ ਕਹਿ ਦਿੰਦੇ ਆ ਨਾ ਆਪਾਂ ਬੂਰਾ, ਖੰਡ ਬੂਰਾ, ਜ਼ਿਆਦਾ ਨਹੀਂ ਪਾਣਾ, ਸਿਰਫ ਇੱਕ ਹੀ ਚਮਚ ਪਾਣਾ, ਠੀਕ ਹੈ, ਜ਼ਿਆਦਾ ਨਹੀਂ ਪਾਣਾ।
ਤੇ ਲੋ ਜੀ, ਇੱਕ ਚਮਚ ਦੇ ਕਰੀਬ ਤੁਸੀਂ ਆ ਦੇਖੋ ਥੋੜਾ ਜਿਹਾ, ਮਤਲਬ ਸੌਰੀ, ਇੱਕ ਚਮਚ ਆਪਾਂ ਮਿੱਠਾ ਪਾ ਲਿਆ ਨਾ, ਥੋੜਾ ਜਿਹਾ ਆਪਾਂ ਇਹਦੇ ਵਿੱਚ ਹਲਕਾ ਜਿਹਾ ਨਮਕ ਪਾਣਾ। ਤੁਸੀਂ ਚਾਹੋ ਤੇ ਇਹਦੇ ਵਿੱਚ ਜਵੈਣ ਵੀ ਪਾ ਸਕਦੇ ਹੋ। ਮੈਨੂੰ ਜਵੈਣ ਵਾਲੀ ਪੂਰੀ ਨਹੀਂ ਵਧੀਆ ਲੱਗਦੀ, ਇਸ ਕਰਕੇ ਸੌਰੀ ਮੈਂ ਜਵੈਣ ਨਹੀਂ ਪਾ ਰਹੀ, ਠੀਕ ਹੈ। ਚਾਹੋ ਤੇ ਇੱਕ ਚੁਟਕੀ ਤੁਸੀਂ ਮਿੱਠਾ ਸੋਡਾ ਵੀ ਪਾ ਸਕਦੇ ਹੋ। ਤੇ ਇੱਕ ਕੌਲੀ ਮੈਂ ਦੇਖੋ ਜੀ ਇਹਦੇ ਵਿੱਚ ਪਾਣ ਲੱਗੀ ਆ ਸੂਜੀ, ਠੀਕ ਹੈ ਜੀ। ਇਹ ਸੂਜੀ, ਇਹਦੇ ਨਾਲ ਪੂਰੀਆਂ ਜਿਹੜੀਆਂ ਸਾਡੀਆਂ ਬਹੁਤ ਸੋਹਣੀਆਂ ਕੁਰਕੁਰੀਆਂ ਕੁਰਕੁਰੀਆਂ ਆਣਗੀਆਂ, ਠੀਕ ਹੈ। ਸੂਜੀ ਤੁਹਾਨੂੰ ਪਤਾ ਹੀ ਹਾਂ ਮਿਲ ਹੀ ਜਾਂਦੀ ਆਪਾਂ ਨੂੰ। ਇਹ ਵਾਲੀਆਂ ਪੂਰੀਆਂ ਤੁਸੀਂ ਯਕੀਨ ਮੰਨਿਓ ਬਣਾ ਕੇ ਵੀ ਦੇਖਿਓ ਤੇ ਖਾਇਓ, ਤੇ ਫਿਰ ਮੈਨੂੰ ਕਮੈਂਟਾਂ 'ਚ ਖਾਣ ਤੋਂ ਬਾਅਦ ਬੇਸ਼ੱਕ ਕਮੈਂਟ ਕਰਿਓ ਤੁਸੀਂ ਮੈਨੂੰ, ਠੀਕ ਹੈ। ਇਹਨੂੰ ਚੰਗੀ ਤਰ੍ਹਾਂ ਆਪਾਂ ਪਹਿਲਾਂ ਕਰ ਲੈਣਾ ਜੀ ਮਿਕਸ, ਠੀਕ ਹੈ। ਹੁਣ ਇਹ ਆਟਾ ਆਪਾਂ ਗੁੰਨਣਾ ਕਿਹਦੇ ਵਿੱਚ ਹੈ ਜੀ? ਆਹ ਦੇਖੋ ਮੈਂ ਲੈ ਲਿਆ ਦਹੀਂ, ਇੱਕ ਕੌਲੀ ਦੇ ਕਰੀਬ ਆਪਾਂ ਇਹਦੇ ਵਿੱਚ ਦਹੀਂ ਪਾ ਲਾਂਗੇ। ਆ ਲਓ ਜੀ, ਆ ਲਓ ਜੀ, ਇਹ ਮੈਂ ਪਾ ਲੈ ਲਿਆ ਇੱਕ ਕੌਲੀ ਦਹੀਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਤੇ ਲਓ ਜੀ, ਇਹਨੂੰ ਆਪਾਂ ਵਧੀਆ ਤਰੀਕੇ ਨਾਲ ਪਹਿਲਾਂ ਨਾ ਵਧੀਆ ਮੱਥ ਲੈਣਾ, ਮੱਥ ਲੈਣਾ ਮਤਲਬ ਐਦਾਂ ਕਰਕੇ ਮਿਕਸ ਜਿਹਾ ਕਰ ਲੈਣਾ, ਠੀਕ ਹੈ। ਫਿਰ ਇਹਨੂੰ ਸੋਹਣਾ ਆਪਾਂ ਜਿਵੇਂ ਨਾਰਮਲ ਆਟਾ ਗੁੰਨਦੇ ਆ ਨਾ, ਥੋੜਾ ਜਿਹਾ ਪਾਣੀ ਪਾ ਕੇ ਆਟਾ ਗੁੰਨ ਕੇ ਨਾ ਤੁਸੀਂ ਇਹਨੂੰ ਮਤਲਬ ਘੰਟਾ ਕੁ ਰੱਖ ਦੇਣਾ, ਠੀਕ ਹੈ। ਐਨ ਵਧੀਆ ਤਰੀਕੇ ਨਾਲ ਖਮੀਰ ਛੱਡ ਜੇਗਾ ਜਦ ਤੱਕ। ਤੁਹਾਨੂੰ ਪਤਾ ਇਹ ਬਹੁਤ ਹੀ ਅੱਛੀ ਤੇ ਹੈਲਦੀ ਪੂਰੀ ਬਣੇਗੀ, ਡਾਈਜੈਸਟ ਵੀ ਹੋਏਗੀ, ਸਾਡੇ ਪੇਟ ਲਈ ਕੋਈ ਨੁਕਸਾਨ ਨਹੀਂ ਹੋਏਗਾ। ਤੁਸੀਂ ਇਹ ਜ਼ਰੂਰ ਬਣਾ ਕੇ ਦੇਖਿਆ ਕਰੋ, ਜਦੋਂ ਵੀ ਤੁਸੀਂ ਨਾਰਮਲ ਪੂਰੀਆਂ ਬਣਾਉਂਦੇ ਹੋ ਨਾ, ਐਦਾਂ ਹੀ ਬਣਾਇਆ ਕਰੋ, ਠੀਕ ਹੈ ਜੀ। ਲੋ ਜੀ, ਮੈਂ ਇੱਧਰ ਆਪਣਾ ਆਟਾ ਗੁੰਨ ਕੇ ਰੱਖ ਲੈਂਦੀ ਹਾਂ, ਥੋੜਾ ਜਿਹਾ ਪਾਣੀ ਪਾ ਕੇ ਜਿੰਨਾ ਕੁ ਪੈਂਦਾ, ਠੀਕ ਹੈ। ਨਾਰਮਲ ਆਟੇ ਦੀ ਸਖਤ ਆਟਾ ਗੁੰਨ ਲੈਂਦੇ ਹਾਂ। ਤੁਸੀਂ ਚਾਹੋ ਤੇ ਇਹਦੇ ਵਿੱਚ ਮੋਨ ਵੀ ਪਾ ਸਕਦੇ ਹੋ, ਠੀਕ ਹੈ। ਮੋਨ ਵੀ ਪਾਣਾ ਚਾਹੋ ਤੇ ਮੋਨ ਵੀ ਪਾ ਸਕਦੇ ਹੋ, ਤੁਹਾਡੀ ਆਪ ਦੀ ਇੱਛਾ ਹੈ, ਠੀਕ ਹੈ ਜੀ। ਲੋ ਜੀ, ਮੈਂ ਨਾਰਮਲ ਆਟਾ ਗੁੰਨ ਕੇ ਪਹਿਲਾਂ ਰੱਖ ਲੈਂਦੀ ਹਾਂ, ਫਿਰ ਮੈਂ ਕੱਦੂ ਕੱਟਾਂਗੀ, ਫਿਰ ਮੈਂ ਜਿੱਦਾਂ ਵੀ ਕੱਦੂ ਤੇ ਪੂਰੀ ਦੀ ਦੋਨੋਂ ਰੈਸਿਪੀ ਤੁਹਾਡੇ ਨਾਲ ਅੱਜ ਸ਼ੇਅਰ ਕਰੂੰਗੀ, ਠੀਕ ਹੈ ਜੀ। ਤੇ ਲੋ ਜੀ, ਆਹ ਦੇਖੋ ਜੀ, ਸਾਡਾ ਆਟਾ ਬਹੁਤ ਵਧੀਆ ਤਰੀਕੇ ਨਾਲ ਆਪਾਂ ਗੁੰਨ ਲਿਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਆਟੇ ਨੂੰ ਨਾ ਸਖਤ ਰੱਖਣਾ, ਠੀਕ ਹੈ। ਤੇ ਹੁਣ ਇਹਨੂੰ ਆਟੇ ਨੂੰ ਇੱਦਾਂ ਹੀ ਰੱਖ ਦਾਂਗੇ ਤੇ ਗਿੱਲਾ ਤੁਸੀਂ ਕਾਟਨ ਦਾ ਕੋਈ ਕੱਪੜਾ ਲੈ ਲੈਣਾ, ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ, ਠੀਕ ਹੈ। ਇਹਨੂੰ ਆਪਾਂ ਇਹਦੇ ਉੱਪਰ ਢੱਕ ਕੇ ਚੰਗੀ ਤਰ੍ਹਾਂ ਰੱਖ ਦਿੰਨੇ ਆ ਇੱਕ ਘੰਟੇ ਲਈ। ਤਦ ਤੱਕ ਆਪਾਂ ਆਪਣਾ ਕੱਦੂ ਵਗੈਰਾ ਕੱਟ ਲੈਂਦੇ ਹਾਂ, ਖਲਾਰਾ ਸਾਂਭ ਲੈਂਦੇ ਹਾਂ, ਠੀਕ ਹੈ ਜੀ। ਹੁਣ ਆਪਾਂ ਇਹਦੀ ਕਟਿੰਗ ਕਰ ਲੈਂਦੇ ਹਾਂ। ਤੇ ਲਓ ਜੀ, ਇੱਧਰ ਮੈਂ ਲਾ ਲਿਆ ਸੀ ਛਿਲਕਾ, ਫਿਰ ਮੇਰੇ ਦਿਮਾਗ 'ਚ ਆਇਆ ਕਿ ਇਹਦਾ ਛਿਲਕਾ ਬਹੁਤ ਜ਼ਿਆਦਾ ਵਧੀਆ ਸੌਫਟ ਹੈ ਤੇ ਛਿਲਕਾ ਵੀ ਵਿੱਚੇ ਮਤਲਬ ਕੱਟ ਲੈਂਦੀ ਹਾਂ ਛਿਲਕੇ ਸਮੇਤ ਵੀ, ਠੀਕ ਹੈ। ਤੇ ਆਹ ਦੇਖ ਲਓ, ਜਿਵੇਂ ਖੀਰਾ ਨਹੀਂ ਹੁੰਦਾ ਇੱਕਦਮ ਇੱਦਾਂ ਮਤਲਬ ਸੌਫਟ ਸੌਫਟ ਹੈ। ਤੇ ਆਹ ਦੇਖੋ ਜੀ, ਮੈਂ ਫਿਰ ਇਹਨੂੰ ਇੱਦਾਂ ਹੀ ਛਿਲਕੇ ਸਮੇਤ ਹੀ ਹੁਣ ਕੱਟ ਲੂੰਗੀ, ਠੀਕ ਹੈ ਜੀ, ਕਿਉਂਕਿ ਇਹਦਾ ਛਿਲਕੇ ਦੇ ਵਿੱਚ ਕਹਿੰਦੇ ਬਹੁਤ ਸਾਰੇ ਮਤਲਬ ਵਿਟਾਮਿਨ ਪਾਏ ਜਾਂਦੇ ਆ। ਤੇ ਲਓ ਜੀ, ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਛਿਲਕੇ ਸਮੇਤ ਹੀ ਕੱਟਾਂਗੇ। ਤੁਸੀਂ ਚਾਹੋ ਤੇ ਛਿਲਕਾ ਲਾ ਸਕਦੇ ਹੋ, ਕਿਉਂਕਿ ਇਹਦਾ ਛਿਲਕਾ ਬਹੁਤ ਜ਼ਿਆਦਾ ਸੌਫਟ ਹੈ, ਇਸ ਕਰਕੇ ਮੈਂ ਸੋਚਿਆ ਕਿ ਆਪਾਂ ਕਿਉਂ ਇਹਨੂੰ ਮਤਲਬ ਇਦਾਂ ਛਿਲਕਾ ਇਹਦਾ ਲਾਣਾ।
ਲਓ ਜੀ, ਇੱਧਰ ਆਪਾਂ ਕਰ ਲਿਆ ਸੀ ਚੁੱਲ੍ਹਾ ਬਾਲ ਕੇ ਤੇਲ, ਤੇ ਆਪਾਂ ਇੱਧਰ ਕੱਦੂ ਆ ਦੇਖੋ ਜੀ ਕੱਟ ਕੇ ਰੱਖ ਲਏ ਸੀ। ਹੁਣ ਤੇਲ ਸਾਡਾ ਵਧੀਆ ਤਰੀਕੇ ਨਾਲ ਸੜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਹਿੰਗ। ਸਭ ਤੋਂ ਪਹਿਲਾਂ ਹਿੰਗ, ਹਿੰਗ ਕੱਦੂ ਦੇ ਵਿੱਚ ਜ਼ਰੂਰ ਪਾਇਆ ਕਰੋ, ਇਹ ਬਹੁਤ ਵਧੀਆ ਚੀਜ਼ ਹੁੰਦੀ ਏ ਤੇ ਇਹਦੇ ਨਾਲ ਨਾ ਵਾਈਵਾਦੀ ਵਗੈਰਾ ਨਹੀਂ ਹੁੰਦੀ ਹੈਗੀ, ਕਹਿੰਦੇ ਜੇਕਰ ਕੱਦੂ 'ਚ ਹੋਵੇ ਨਾ। ਤੇ ਲਓ ਜੀ, ਇੱਧਰ ਆਪਾਂ ਆਪਣੀਆਂ ਪਾ ਦਿੰਦੇ ਹਾਂ ਜੀ ਲਾਲ ਮਿਰਚਾਂ, ਇਹਨਾਂ ਨੂੰ ਵੀ ਵਧੀਆ ਤਰੀਕੇ ਨਾਲ ਪਹਿਲਾਂ ਸਾੜ ਲੈਂਦੇ ਹਾਂ, ਠੀਕ ਹੈ ਜੀ, ਜਦ ਤੱਕ ਆਪਣੀ ਹਿੰਗ ਵੀ ਵਧੀਆ ਤਰੀਕੇ ਨਾਲ ਭੁੱਜ ਜੇਗੀ, ਠੀਕ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮੇਥਰੇ, ਠੀਕ ਹੈ, ਜਿਨ੍ਹਾਂ ਨੂੰ ਆਪਾਂ ਮੇਥਰੇ ਕਹਿੰਦੇ ਹੁੰਦੇ ਆ। ਹੁਣ ਅਦਰਕ ਤੇ ਲਸਣ ਮੈਂ ਗ੍ਰਾਈਂਡ ਕਰ ਲਿਆ ਸੀ, ਖੂਬ ਸਾਰਾ ਲਸਣ ਪਾਇਆ ਕਰੋ ਇਹਦੇ ਵਿੱਚ। ਹੁਣ ਇਹਨੂੰ ਆਪਾਂ ਭੁੰਨ ਲੈਂਦੇ ਆ, ਕਿਉਂਕਿ ਲਸਣ ਦਾ ਵਧੀਆ ਫਲੇਵਰ ਹੋਏਗਾ ਤੇ ਵਧੀਆ ਹੀ ਇਹਦਾ ਟੇਸਟ ਵੀ ਹੋਏਗਾ। ਤੇ ਇਹਦੇ ਵੀ ਇਹ ਵੀ ਮਤਲਬ ਜਿਵੇਂ ਵਾਈ ਵਗੈਰਾ ਹੋਵੇ ਨਾ, ਤੇ ਉਹਦੇ ਲਈ ਜ਼ਰੂਰੀ ਹੁੰਦਾ ਕਿ ਆਪਾਂ ਨੂੰ ਲਸਣ ਜ਼ਿਆਦਾ ਯੂਜ਼ ਕਰਨਾ ਚਾਹੀਦਾ। ਲਓ ਜੀ, ਇਹ ਵੀ ਬਰਾਊਨ ਹੋ ਗਿਆ, ਦੇਖੋ ਸਾਡਾ ਲਸਣ ਹੁਣ ਦਿਖ ਰਿਹਾ ਨਾ ਤੁਹਾਨੂੰ, ਕਲਰ ਚੇਂਜ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਕੱਟੇ ਹੋਏ ਆਪਣੇ ਪਿਆਜ਼। ਤੇ ਲਓ ਜੀ, ਇੱਧਰ ਆਪਾਂ ਹੁਣ ਆਪਣੇ ਕੱਟ ਲੈਂਦੇ ਹਾਂ ਜੀ ਤਦ ਤੱਕ ਟਮਾਟਰ, ਠੀਕ ਹੈ ਜੀ। ਹਰੀਆਂ ਮਿਰਚਾਂ ਤੇ ਟਮਾਟਰ ਆਪਾਂ ਕੱਟ ਲੈਂਦੇ ਹਾਂ ਜਦ ਤੱਕ ਸਾਡਾ ਪਿਆਜ਼ ਵਗੈਰਾ ਵਧੀਆ ਤਰੀਕੇ ਨਾਲ ਭੁੱਜ ਜਾਣਗੇ। ਠੀਕ ਹੈ, ਕਈ ਪੇਠਾ ਕਹਿੰਦੇ ਆ, ਕਈ ਇਹਨੂੰ ਰਾਮਫਲ ਵੀ ਸ਼ਾਇਦ ਕਹਿੰਦੇ ਆ, ਵੀ ਸਭ ਦੇ ਆਪਣੇ ਆਪਣੀ ਮਤਲਬ ਹੁੰਦੀ ਏ, ਵੀ ਸਭ ਦਾ ਆਪਣਾ ਆਪਣਾ ਕਹਿਣਾ ਕਹਿਣ ਦਾ ਹੁੰਦਾ, ਆਪਣੀ ਆਪਣੀ ਬੋਲੀ ਦੇ ਹਿਸਾਬ ਨਾਲ ਬੋਲਦੇ ਆ। ਅਸੀਂ ਤੇ ਜ਼ਿਆਦਾਤਰ ਇਹਨੂੰ ਕੱਦੂ ਹੀ ਬੋਲਦੇ ਆ, ਹਰਾ ਕੱਦੂ। ਤੇ ਲਓ ਜੀ, ਇੱਧਰ ਦੇਖੋ ਜੀ ਸਾਡੇ ਪਿਆਜ਼ ਬਰਾਊਨ ਹੋ ਗਏ ਵਧੀਆ ਤਰੀਕੇ ਨਾਲ, ਸਾਡਾ ਮਸਾਲਾ ਹੁਣ ਭੁੱਜ ਗਿਆ। ਹੁਣ ਆਪਾਂ ਕੱਟੇ ਹੋਏ ਟਮਾਟਰ ਤੇ ਹਰੀਆਂ ਮਿਰਚਾਂ ਇਹਦੇ ਵਿੱਚ ਹੀ ਪਾ ਦਾਂਗੇ। ਹੁਣ ਇਹਨੂੰ ਵਧੀਆ ਤਰੀਕੇ ਨਾਲ ਆਪਾਂ ਭੁੰਨ ਲਾਂਗੇ, ਠੀਕ ਹੈ ਜੀ। ਤੇ ਲਓ ਜੀ, ਇੱਧਰ ਟਮਾਟਰ ਸਾਡੇ ਵਧੀਆ ਤਰੀਕੇ ਨਾਲ ਭੁੱਜ ਗਏ। ਹੁਣ ਆਪਾਂ ਆਪਣੇ ਟੇਸਟ ਅਨੁਸਾਰ ਹੀ ਇਹਦੇ ਵਿੱਚ ਪਾ ਦੇਣਾ ਨਮਕ, ਥੋੜ੍ਹੀ ਜਿਹੀ ਹਲਦੀ, ਥੋੜ੍ਹੀਆਂ ਜਿਹੀਆਂ ਮਿਰਚਾਂ, ਪੀਸਿਆ ਹੋਇਆ ਧਨੀਆ, ਗਰਮ ਮਸਾਲਾ, ਕਿਚਨ ਕਿੰਗ ਮਸਾਲਾ, ਗਰਮ ਮਸਾਲਾ ਹੋਰ ਪਾ ਦਾਂ। ਹੁਣ ਇਹਨੂੰ ਆਪਾਂ ਵਧੀਆ ਤਰੀਕੇ ਨਾਲ ਰਲਾ ਕੇ ਜੀ ਭੁੰਨ ਲਾਂਗੇ। ਤੇ ਲਓ ਜੀ, ਜਿੱਦਾਂ ਹੀ ਮਸਾਲਾ ਵਧੀਆ ਤਰੀਕੇ ਨਾਲ ਭੁੱਜ ਗਿਆ, ਹੁਣ ਆਪਾਂ ਇਹਦੇ 'ਚ ਹੀ ਪਾ ਦਾਂਗੇ ਜੀ ਆਪਣੇ ਕੱਟੇ ਹੋਏ ਕੱਦੂ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਕਰ ਦਾਂਗੇ ਵਧੀਆ ਤਰੀਕੇ ਨਾਲ ਮਿਕਸ।
ਤੇ ਲਓ ਜੀ, ਇਹਦੇ 'ਚ ਹਲਕਾ ਜਿਹਾ ਆਪਾਂ ਪਾਣੀ ਦਾ ਛਿੱਟਾ ਦੇ ਦੇਣਾ, ਠੀਕ ਹੈ ਜੀ, ਇਹਨੂੰ ਮਿਕਸ ਕਰਕੇ। ਤੇ ਇਹਦੇ ਵਿੱਚ ਹੁਣ ਆਪਾਂ ਮਿੱਠੇ ਲਈ ਆਪਾਂ ਪਾ ਦੇਣਾ ਜੀ ਗੁੜ। ਮੈਨੂੰ ਲੱਗ ਰਿਹਾ ਗੁੜ ਘੱਟ। ਤੇ ਲਓ ਜੀ, ਹੁਣ ਇਹਨੂੰ ਢੱਕ ਦਾਂਗੇ, ਹੁਣ ਚੰਗੀ ਤਰ੍ਹਾਂ ਪੱਕਦਾ ਰਹੂਗਾ ਆਪਣੇ ਆਪ ਹੀ। ਤੇ ਲਓ ਜੀ, ਆਹ ਦੇਖੋ ਜੀ ਸਾਡੀ ਸਬਜ਼ੀ, ਬਿਲਕੁਲ ਵੀ ਆਪਾਂ ਪਾਣੀ ਨਹੀਂ ਪਾਇਆ, ਕੱਦੂ ਆਲਰੇਡੀ ਪਾਣੀ ਛੱਡ ਜਾਂਦਾ, ਠੀਕ ਹੈ ਜੀ। ਤੇ ਆਹ ਦੇਖੋ ਪੱਕਣ ਲੱਗ ਗਿਆ। ਹੁਣ ਆਪਾਂ ਵਧੀਆ ਤਰੀਕੇ ਨਾਲ ਨਾ ਪਾਣੀ ਇਹਦਾ ਸੁਕਾ ਦੇਣਾ। ਹੁਣ ਇਹਨੂੰ ਆਪਾਂ ਫਿਰ ਬਾਅਦ ਚੋਂ ਇਹਨੂੰ ਵਧੀਆ ਤਰੀਕੇ ਨਾਲ ਫੇਹ ਲਾਂਗੇ, ਠੀਕ ਹੈ ਜੀ। ਤੇ ਆਹ ਦੇਖੋ ਇੱਦਾਂ ਕਰਕੇ ਇਹ ਵਾਲਾ ਕੱਦੂ ਤੁਸੀਂ ਬਣਾ ਸਕਦੇ ਹੋ, ਬਹੁਤ ਵਧੀਆ ਤੇ ਬਹੁਤ ਟੇਸਟੀ ਤੇ ਬਿਲਕੁਲ ਸਿੰਪਲ ਰੈਸਿਪੀ ਹੈ ਤੇ ਇੱਕਦਮ ਪਰਫੈਕਟ ਬਣਦਾ। ਚਾਹੇ ਤੁਸੀਂ ਇਹਨੂੰ ਚਾਵਲਾਂ ਨਾਲ ਖਾ ਲਓ, ਮੱਕੀ ਦੀ ਰੋਟੀ ਨਾਲ ਖਾ ਲਓ, ਠੀਕ ਹੈ ਜੀ, ਤੇ ਚਾਹੇ ਤੁਸੀਂ ਇਹਦੇ ਨਾਲ ਪੂਰੀਆਂ ਬਣਾ ਲਓ, ਤੁਹਾਡੀ ਆਪ ਦੀ ਇੱਛਾ ਹੈ। ਤੇ ਆਹ ਦੇਖੋ ਜੀ, ਨੇੜਿਓਂ ਦਿਖਾਈ ਯਾਰ। ਤੇ ਲਓ ਜੀ, ਆਹ ਦੇਖੋ ਜੀ ਸਾਡੀ ਸਬਜ਼ੀ ਬਣ ਕੇ ਹੋ ਗਈ ਤਿਆਰ, ਠੀਕ ਹੈ ਜੀ। ਆਹ ਦੇਖੋ ਹਰਾ ਕੱਦੂ ਜਿਹਨੂੰ ਆਪਾਂ ਬੋਲਦੇ ਹਾਂ, ਦੇਖ ਲਓ ਇੱਕਦਮ ਪਰਫੈਕਟ ਬਣਿਆ। ਇਸੇ ਤਰ੍ਹਾਂ ਤੁਸੀਂ ਵੀ ਬਣਾ ਸਕਦੇ ਹੋ। ਮੈਂ ਕਿਹਾ ਚਲੋ ਜੋ ਸੀਗਾ ਮੈਂ ਆਪਣੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਤੀ। ਕਿਹਨੂੰ ਕਿਹਨੂੰ ਕੱਦੂ ਪੂਰੀਆਂ ਜਾਂ ਕੱਦੂ ਜਿੱਦਾਂ ਵੀ ਪਸੰਦ ਹੈ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ ਜੀ। ਤੇ ਲਓ ਜੀ, ਆਹ ਦੇਖੋ ਜੀ ਸਾਡਾ ਆਟਾ ਵਧੀਆ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਆਟਾ ਸਾਡਾ ਐਨ ਵਧੀਆ ਆਠਰ ਗਿਆ, ਠੀਕ ਹੈ ਜੀ। ਹੁਣ ਆਪਾਂ ਇਹਦੇ ਬਣਾ ਲਾਂਗੇ ਜੀ ਪੂਰੀਆਂ, ਭਟੂਰਿਆਂ ਟਾਈਪ ਵੀ ਬਣਦੀਆਂ। ਇਹ ਚੀਜ਼ਾਂ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ ਨਾ, ਇਹ ਚੀਜ਼ਾਂ ਜ਼ਰੂਰ ਤੁਸੀਂ ਪਾ ਕੇ ਆਟਾ ਵੀ ਗੁੰਨਿਓ ਤੇ ਬਹੁਤ ਸੋਹਣੀਆਂ ਬਣਦੀਆਂ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਵੇਲ ਲੈਂਦੇ ਹਾਂ। ਦੇਖਿਓ ਨਾ ਇਹ ਟੁੱਟਦੀਆਂ ਨੇ, ਵੇਲਣ ਲੱਗਿਆਂ ਵੀ ਬਹੁਤ ਹੀ ਆਸਾਨੀ ਰਹਿੰਦੀ ਹੈ। ਆਹ ਦੇਖੋ ਜੀ, ਇਹ ਭਟੂਰੇ ਵਾਂਗੂ ਬਿਲਕੁਲ ਆਟਾ ਇਦਾਂ ਹੀ ਬਣ ਜਾਂਦਾ ਕਿ ਇੰਨਾ ਸੌਫਟ, ਮਤਲਬ ਮੈਦੇ ਨਾਲੋਂ ਜ਼ਿਆਦਾ ਵਧੀਆ ਇਹੀ ਆਟਾ ਰਹਿੰਦਾ। ਕੋਸ਼ਿਸ਼ ਇਹੀ ਵੱਧ ਤੋਂ ਵੱਧ ਕਰਿਆ ਕਰੋ ਕਿ ਤੁਸੀਂ ਮੈਦਾ ਬਿਲਕੁਲ ਨਾ ਵਰਤੋ, ਠੀਕ ਹੈ। ਬਹੁਤ ਸਾਰੇ ਭੈਣ ਭਰਾ ਕਹਿੰਦੇ ਆ ਕਿ ਸਾਨੂੰ ਮੈਦੇ ਦੀਆਂ ਜਿਵੇਂ ਭਟੂਰੇ ਵਧੀਆ ਲੱਗਦੇ। ਆਹ ਦੇਖੋ, ਤੇ ਲਓ ਜੀ, ਆਹ ਦੇਖੋ, ਤੇ ਲਓ ਜੀ ਆਪਣੀ ਰਾੜ ਲੈਣੀ, ਇੱਦਾਂ ਦੇਖ ਲਓ ਤੁਸੀਂ ਬਣਾ ਲੈਣੀ ਹੈ। ਅਰੇ ਟੇਸਟੀ ਵੀ ਬਹੁਤ ਲੱਗਣਗੀਆਂ, ਬਿਲਕੁਲ ਸੌਫਟ ਸੌਫਟ ਬਣਦੀਆਂ, ਠੀਕ ਹੈ ਜੀ। ਆਹ ਦੇਖੋ, ਤੇ ਲਓ ਜੀ, ਤੁਸੀਂ ਚਾਹੋ ਇਹਨੂੰ ਬਿਲਕੁਲ ਪਤਲੀ ਵੀ ਕਰ ਸਕਦੇ ਹੋ, ਠੀਕ ਹੈ, ਵੱਡੀ ਵੀ ਕਰ ਸਕਦੇ ਹੋ, ਤੁਹਾਡਾ ਆਪਣਾ ਟੇਸਟ ਹੈ। ਤੇ ਆਹ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਫੁੱਲ ਕੇ, ਐਦਾਂ ਹੀ ਫੁੱਲ ਫੁੱਲ ਕੇ ਬਿਲਕੁਲ ਇੱਕਦਮ ਵਧੀਆ ਆਉਣਗੀਆਂ। ਆਹ ਦੇਖੋ, ਤੇ ਆਹ ਦੇਖੋ ਜੀ, ਤੁਸੀਂ ਚਾਹੇ ਇੱਕ ਬਣਾਓ ਚਾਹੇ ਦੋ ਬਣਾਓ, ਠੀਕ ਹੈ, ਇਸੇ ਤਰ੍ਹਾਂ ਹੀ ਪਰਫੈਕਟ ਪੂਰੀਆਂ ਬਣ ਕੇ ਤੁਹਾਡੀਆਂ ਫੁੱਲੀਆਂ ਫੁੱਲੀਆਂ ਬਣਨਗੀਆਂ, ਬਿਲਕੁਲ ਭਟੂਰਾ ਟਾਈਪ ਬਣਨਗੀਆਂ। ਆਹ ਦੇਖੋ, ਤੁਸੀਂ ਤੁਹਾਨੂੰ ਦਿਖਾਨੀ ਆ, ਥੋੜੀ ਮੇਰੀ ਗਰਮ ਹੈ ਇਸ ਕਰਕੇ ਮੈਂ ਦਿਖਾ ਨਹੀਂ ਸਕਦੀ। ਆਹ ਦੇਖੋ ਇੰਨੀਆਂ ਵਧੀਆ, ਆਹ ਦੇਖੋ ਬਹੁਤ ਸੋਹਣੀਆਂ ਬਣਦੀਆਂ ਨੇ ਔਰ ਦੋਨਾਂ ਪਾਸੋਂ ਦੇਖੋ ਕੁਰਕਰੀਆਂ ਕੁਰਕਰੀਆਂ ਬਣਦੀਆਂ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਤੁਸੀਂ ਬਣਾ ਸਕਦੇ ਹੋ। ਤੁਸੀਂ ਇਹ ਚੀਜ਼ਾਂ ਪਾ ਕੇ ਆਟਾ ਗੁੰਨਿਓ, ਇਸੇ ਤਰ੍ਹਾਂ ਹੀ ਜਿਹੜਾ ਕੱਦੂ ਬਣਾਇਆ ਉਹ ਬਣਾਇਓ, ਠੀਕ ਹੈ। ਬਹੁਤ ਸਿੰਪਲ ਤੇ ਸੌਖੀਆਂ ਮੈਂ ਜਿਹੜੀਆਂ ਹੁੰਦੀਆਂ ਨਾ ਘਰੇ। ਪਲੀਜ਼ ਮੇਰੀ ਵੀਡੀਓ ਨੂੰ ਬਹੁਤ ਸਾਰਾ ਪਿਆਰ ਦਿਆ ਕਰੋ, ਬੜੀ ਮਿਹਨਤ ਨਾਲ ਬਣਾਉਂਦੀ ਆ, ਮੈਨੂੰ ਵੀ ਹੁੰਦਾ ਵੀ ਹਰ ਇੱਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂ, ਮੈਨੂੰ ਵਧੀਆ ਲੱਗਦਾ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਆਜੋ ਜਿਹਨੇ ਜਿਹਨੇ ਕੱਦੂ ਪੂਰੀਆਂ ਖਾਣੀਆਂ, ਸਪੈਸ਼ਲ ਤੁਹਾਨੂੰ ਬਣਾ ਕੇ ਖਵਾਵਾਂਗੇ। ਬਾਕੀ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ। ਤੇ ਲਓ ਜੀ, ਆਹ ਦੇਖੋ ਜੀ, ਐਦਾਂ ਕਰਕੇ ਚਾਹੇ ਤੁਸੀਂ ਇਹਨੂੰ ਪਤਲੀ ਬਣਾ ਲਓ, ਚਾਹੇ ਤੁਸੀਂ ਵਧੀਆ, ਮਤਲਬ ਤੇਲ ਦਾ ਬਿਲਕੁਲ ਹੋਣਾ ਚਾਹੀਦਾ ਜਿਹੜਾ ਹੁੰਦਾ ਨਾ, ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਤੇ ਆਹ ਦੇਖੋ ਸਾਡੀ ਪੂਰੀ ਇੱਕਦਮ ਪਰਫੈਕਟ ਫੁੱਲ ਕੇ ਆਂਦੀ, ਠੀਕ ਹੈ ਜੀ। ਆਹ ਦੇਖੋ, ਇਸ ਤਰ੍ਹਾਂ ਹੀ ਕਰਕੇ ਤੁਸੀਂ ਖਮੀਰਾ ਖਮੀਰ ਪੂਰੀ ਜ਼ਰੂਰ ਬਣਾਇਓ, ਇਹ ਤੁਹਾਨੂੰ ਨੁਕਸਾਨ ਵੀ ਨਹੀਂ ਦੇਗੀ। ਕਹਿੰਦੇ ਨਾ ਡਾਈਜੈਸਟ ਕਰਨੇ ਦੇ ਵਿੱਚ ਨੁਕਸਾਨ ਨਹੀਂ ਦਿੰਦੀ ਹੈਗੀ ਇਹ, ਜੇਕਰ ਦਹੀਂ ਪਾ ਕੇ ਤੁਸੀਂ ਆਟਾ ਗੁੰਨੋਗੇ, ਠੀਕ ਹੈ। ਤੇ ਵਧੀਆ ਵਧੀਆ ਜੀ ਬਣਾਇਓ, ਸਗੋਂ ਮੈਨੂੰ ਵੀ ਦੱਸਿਓ, ਤੇ ਤੁਹਾਡੀ ਹਰ ਇੱਕ ਪੂਰੀ ਫੁੱਲ ਕੇ ਆਏਗੀ, ਬਹੁਤ ਵਧੀਆ ਤੇ ਬਹੁਤ ਟੇਸਟੀ ਵੀ ਬਣੇਗੀ। ਬਾਕੀ ਇਸੇ ਤਰੀਕੇ ਨਾਲ ਜ਼ਰੂਰ ਕੱਦੂ ਵੀ ਬਣਾਇਓ ਤੇ ਪੂਰੀਆਂ ਵੀ ਬਣਾਇਓ। ਬਾਕੀ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਜੇਕਰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ। ਰਿਕਵੈਸਟ ਕਰਦੇ ਹਾਂ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇਕਰ ਨਿਊ ਹੋ ਤਾਂ, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ ਕੱਲ ਤੁਹਾਨੂੰ ਨਵੇਂ ਵਲੋਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ।